ਕਹਿੰਦੇ ਨੇ ਕਿ ਕਲਾ ਕਿਸੇ ਪਹਿਚਾਨ ਦੀ ਮੁਹਤਾਜ ਨਹੀਂ ਹੁੰਦੀ ਹੈ ਤੇ ਸ਼ਿੱਦਤ ਨਾਲ ਆਪਣੀ ਕਲਾ ਦੇ ਵਿੱਚ ਮਿਹਨਤ ਨਾਲ ਕਲਾਕਾਰੀ ਕਰਨ ਵਾਲਾ ਕਲਾਕਾਰ ਇੱਕ ਦਿਨ ਦੁਨੀਆ ਦੇ ਸਾਹਮਣੇ ਚਮਕਦੇ ਹੋਏ ਸਿਤਾਰੇ ਵਾਂਗ ਜ਼ਰੂਰ ਉੱਭਰਦਾ ਹੈ। ਜੀ ਹਾਂ, ਅੱਜ ਤੁਹਾਡੇ ਸਾਹਮਣੇ ਰੂਬਰੂ ਕਰਾਉਣ ਜਾ ਰਹੇ ਹਾਂ ਅਜਿਹੇ ਹੀ ਇੱਕ ਉੱਭਰਦੇ ਹੋਏ ਨੌਜਵਾਨ ਦੇ ਨਾਲ, ਜੋ ਵੰਨ ਸੁਵੰਨੀਆਂ ਆਵਾਜ਼ਾਂ ਦੇ ਨਾਲ ਲੋਕਾਂ ਦਾ ਜਿੱਥੇ ਮਨ ਪਰਚਾਵਾ ਕਰਦਾ ਹੈ ਅਤੇ ਉੱਥੇ ਹੀ ਸਟੇਟ ਅਤੇ ਨੈਸ਼ਨਲ ਪੱਧਰ ਦੇ ਉੱਤੇ ਕਈ ਸਾਰੇ ਇਨਾਮ ਵੀ ਜਿੱਤ ਚੁੱਕਿਆ ਹੈ। ਨੰਗਲ ਦਾ ਰਹਿਣ ਵਾਲਾ ਇਹ ਨੌਜਵਾਨ ਅਭਿਸ਼ੇਕ ਪੁਰੀ ਖਾਲਸਾ ਕਾਲਜ ਅਨੰਦਪੁਰ ਸਾਹਿਬ ਦਾ ਵਿਦਿਆਰਥੀ ਹੈ ਤੇ ਜਿੱਥੇ ਹੀ ਇਹ ਪੜ੍ਹਾਈ ਕਰਦਾ ਹੈ, ਉੱਥੇ ਹੀ ਆਪਣੇ ਕਲਾ ਦੇ ਸ਼ੌਂਕ ਨੂੰ ਪੂਰੇ ਕਰਦੇ ਆਪਣੇ ਪਿਤਾ ਦੇ ਨਾਲ ਹੀ ਹੱਥ ਵਟਾਉਂਦਾ ਹੈ। ਅਭਿਸ਼ੇਕ ਦੇ ਪਿਤਾ ਦਾ ਨੰਗਲ ਵਿਖੇ ਚਾਹ ਵੇਚਣ ਦਾ ਕੰਮ ਹੈ ਤੇ ਅਭਿਸ਼ੇਕ ਬਚਪਨ ਤੋਂ ਹੀ ਆਪਣੇ ਪਿਤਾ ਦੇ ਨਾਲ ਇਸ ਕੰਮ ਵਿੱਚ ਉਹਨਾਂ ਦੀ ਮਦਦ ਕਰਦਾ ਹੈ। ਦੱਸ ਦਈਏ ਕਿ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਸਨੇ ਕਿਹਾ ਕਿ ਉਸ ਨੂੰ ਇਸ ਕੰਮ ਕਰਨ ਦੇ ਵਿੱਚ ਕੋਈ ਵੀ ਝਿਜਕ ਨਹੀਂ ਹੁੰਦੀ ਹੈ। ਆਓ ਵੇਖਦੇ ਹਾਂ ਇਹ ਮੁਲਾਕਾਤ ਤੇ ਸੁਣੋ ਕਿਹੜੀਆਂ-ਕਿਹੜੀਆਂ ਆਵਾਜ਼ਾਂ ਦੇ ਨਾਲ ਨੌਜਵਾਨ ਅਭਿਸ਼ੇਕ ਪੁਰੀ ਕਰਦਾ ਹੈ ਲੋਕਾਂ ਦਾ ਮਨੋਰੰਜਨ। Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਨਾਲ ਮਤਲਬ ਚਾਹ ਦਾ ਨਾਲ ਹੈਲਪ ਕਰਾਂਦਾ ਪਾਪਾ ਦੇ, ਤਾਂ ਮਤਲਬ ਕੋਈ ਸ਼ਰਮ ਨਹੀਂ ਕਰੀਦੀ, ਕੋਈ ਕੁਛ ਨਹੀਂ। ਭਾਵੇਂ ਅੱਜ ਕਿਸੇ ਵੀ ਮੁਕਾਮ ਤੇ ਪਹੁੰਚੇ ਆ, ਕਿਤੇ ਵੀ ਪੁੱਜੇ ਆ, ਤਾਂ ਕੋਈ ਸ਼ਰਮ ਨਹੀਂ ਕਰੀਦੀ ਆਪਾਂ। ਬਸ ਉੱਥੇ ਨੰਗਲ ਮੇਨ ਮਾਰਕੀਟ ਚਾਹ ਤੇ ਉੱਥੇ ਪਾਪਾ ਨਾਲ ਕੰਮ ਕਰਾਈਦਾ ਸਰ। ਮੈਨੂੰ ਆਦਤ ਸੀਗੀ, ਮਤਲਬ ਕੁਛ ਵੀ ਹੈ, ਮਮਿਕਰੀ, ਇਹ ਮੈਨੂੰ ਹੁਣ ਪਤਾ ਲੱਗਿਆ ਵੀ ਇਹਨੂੰ ਮਮਿਕਰੀ ਕਹਿੰਦੇ। ਉਦੋਂ ਤਾਂ ਇੱਦਾਂ ਹੀ ਮਤਲਬ ਕੁੱਤੇ ਬਿੱਲੇ ਜਾਂ ਕੁਛ ਵੀ ਹੈ, ਗੱਡੀਆਂ ਵਗੈਰਾ ਦੀਆਂ ਆਵਾਜ਼ਾਂ, ਉਹਦੀ ਪਾਪਾ ਨੂੰ ਦੇਖ ਦੇਖ ਕੇ ਸ਼ੌਂਕ ਪਿਆ ਕਿ ਆਵਾਜ਼ਾਂ ਕੱਢਦੇ ਰਹਿੰਦੇ ਸੀਗੇ। ਫਿਰ ਮਤਲਬ ਜਿਹੜੇ ਕਾਲਜ 'ਚ ਆਇਆ ਫਸਟ ਈਅਰ 'ਚ, ਉਦੋਂ ਪਤਾ ਲੱਗਿਆ ਕਿ ਇਸ ਦਾ ਕੋਈ ਅਲੱਗ ਕੰਪੀਟੀਸ਼ਨ ਹੁੰਦਾ ਵੀ ਹਾਂ, ਮਮਿਕਰੀ ਦੇ ਕੰਪੀਟੀਸ਼ਨ ਹੁੰਦੇ ਤੇ ਅੱਗੇ ਲੈ ਕੇ ਜਾਂਦੇ ਚ ਕਾਲਜ ਵਗੈਰਾ 'ਚ ਨਾਲ ਕੰਪੀਟੀਸ਼ਨ ਹੁੰਦੇ। ਇੱਥੇ ਆ ਕੇ ਪਤਾ ਲੱਗਿਆ। ਫਿਰ ਸਰ ਪਹਿਲੇ ਤਾਂ 2 ਸਾਲ ਮੈਂ ਕੀਤੀ ਨਹੀਂ, ਕੋਈ ਹੋਰ ਸੀਗਾ, ਤੇ ਹੁਣ ਮੈਨੂੰ 2-3 ਸਾਲ ਹੋ ਗਏ ਲਗਾਤਾਰ ਇਸ ਕਾਲਜ ਤੋਂ ਪਰਫਾਰਮ ਕਰਦੇ ਤੇ ਨੈਸ਼ਨਲ ਖੇਲ ਕੇ ਆਇਆ ਮੈਂ, ਤਾਂ ਸਟੇਟ ਲੈਵਲ ਤੇ ਗੋਲਡ ਮੈਡਲ ਜਿੱਤ ਕੇ ਆਇਆ। ਇਸ ਵਾਰੀ ਫੇਰ ਇੰਟਰ ਜ਼ੋਨ ਸੀਗਾ, ਉੱਥੇ ਗੋਲਡ ਮੈਡਲ ਆਇਆ। ਹੁਣ ਅੱਗੇ ਜਾਵਾਂਗੇ ਫੇਰ ਸਟੇਟ ਖੇਲਣ ਤੇ ਫਿਰ ਦੇਖੋ ਅੱਗੇ ਅੱਗੇ ਜਿੱਦਾਂ ਜਿੱਦਾਂ ਜਾਈ ਜਿਹੜੀਆਂ ਫੇਮਸ ਹੈ, ਉਹ ਹੈਗੀਆਂ ਮੇਰੀਆਂ ਦੀਵਾਲੀ ਦੇ ਪਟਾਕਿਆਂ ਦੀ ਆਵਾਜ਼ਾਂ ਕੱਢਦਾ ਮੈਂ ਜ਼ਿਆਦਾਤਰ, ਤੇ ਜਿੱਦਾਂ ਫੁੱਲਝੜੀ ਹੋ ਗਈ, ਝੱਕਰੀ ਚੱਲਦੀ, ਅਨਾਰ ਚੱਲਦਾ, ਆਤਿਸ਼ਬਾਜ਼ੀ, ਤੇ ਪਿਸਤੌਲ ਹੁੰਦੀ ਬੱਚਿਆਂ ਵਾਲੀ, ਮਿਸਾਈਲ ਵਾਲੀ, ਇੱਕ ਮੇਲੇ ਵਾਲੀ ਬਾਂਸੁਰੀ ਹੁੰਦੀ।
ਬਿਲਕੁਲ, ਤੁਸੀਂ ਪੰਜਾਬੀ
ਇਹ ਮਤਲਬ ਜ਼ਿਆਦਾ ਫੇਮਸ।
ਤਮਾਮ ਜਿਹੜੇ ਰੰਗ ਹੈ ਦੀਵਾਲੀ ਹੁਣੇ ਲੰਘ।
ਨਾਨਾ ਪਾਟੇਕਰ ਹੋ ਗਿਆ।
आ गए मेरी मौत का तमाशा देखने।
ਤੇ ਡੋਨਲਡ ਡਕ। ਇੱਕ ਭਗਵਾਨ ਦਾਸ ਜੀ ਆ।
मैं, अरे भाग्यवान, मेरे बच्चों को किसने छेड़ा?
ਤੇ ਬਸ ਸਰ ਐਕਟਰਾਂ ਦੀ ਮਤਲਬ ਜ਼ਿਆਦਾ ਨਹੀਂ, ਥੋੜੀ ਬਹੁਤੀ ਕੱਢੀ ਦੀ ਆ।
ਇਸ ਤੋਂ ਇਲਾਵਾ
ਤਾਂ ਦੋਸਤੋ, ਕੁਝ ਸਮੇਂ ਪਹਿਲਾਂ ਦੀ ਗੱਲ ਹੈ, ਮੈਂ ਥੱਕਿਆ ਹਾਰਿਆ ਕੰਮ ਤੋਂ ਘਰੇ ਜਾ ਰਿਹਾ ਸੀ ਆਪਣੇ ਯਾਮੇ ਤੇ।
ਅੱਗੇ ਫਾਟਕ ਲੱਗਾ ਸੀ, ਮੈਂ ਰੁਕ ਗਿਆ। ਪਿੱਛੋਂ ਇੱਕ ਟਾਂਗੇ ਵਾਲਾ ਆਇਆ ਤੇ ਉਹਦਾ ਘੋੜਾ ਹਿਣਕਿਆ। ਪਿੱਛੋਂ ਰਾਜਦੂਤ ਤੇ ਦੋਧੀ ਆਇਆ। ਪਿੱਛੋਂ ਸਰਦਾਰ ਜੀ ਆਏ ਬੁਲਟ ਤੇ। ਜਿਵੇਂ ਕਿ ਤੁਹਾਨੂੰ ਪਤਾ ਇੰਡੀਆ ਟ੍ਰੇਨਾਂ ਕਿੱਥੇ ਟਾਈਮ ਸਿਰ ਆਉਂਦੀਆਂ ਨੇ। ਪਿੱਛੇ ਇੱਕ ਮੇਰਾ ਵੀਰ ਜਿਹਨੂੰ ਜ਼ਿਆਦਾ ਕਾਹਲੀ ਸੀ, ਉਹਨੇ ਪਹਿਲੇ ਤਾਂ ਗੱਡੀ ਦਾ ਲੌਕ ਖੋਲ੍ਹਿਆ, ਫਿਰ ਗੱਡੀ ਬੈਕ ਕੀਤੀ ਤੇ ਚੱਲ ਗਿਆ। ਅੱਗੇ ਜੂਸ ਦੀ ਰੇਹੜੀ ਲੱਗੀ ਸੀ, ਮੈਂ ਜੂਸ ਪੀਣ ਖੜ੍ਹ ਗਿਆ। ਮੇਰੇ ਕੋਲ ਕੈਸ਼ ਨਹੀਂ ਸੀ, ਮੈਂ ਪੇਟੀਐਮ ਕਰਤੇ।
पेटीएम पर 50 रुपए प्राप्त हुए।
ਕਿ ਉਹੀ ਕੰਮ ਸੀਗਾ ਜਿੱਥੋਂ ਅਸੀਂ ਇੱਥੇ ਤੱਕ ਪਹੁੰਚੇ ਅੱਜ। ਪਾਪਾ ਨੇ ਪੜ੍ਹਾਇਆ ਲਿਖਾਇਆ, ਚਾਹ ਦੇ ਕੰਮ ਤੋਂ ਹੀ ਕਰਾਇਆ ਸਾਰਾ ਕੁਝ, ਤੇ ਫਿਰ ਕਿਸ ਗੱਲ ਦੀ ਸ਼ਰਮ ਕਰਨੀ? ਨਾਲੇ ਕੰਮ ਕੋਈ ਸਰ ਵੱਡੀ ਗੱਲ ਇਹ ਹੈ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਮੈਂ ਮਤਲਬ ਤੁਹਾਨੂੰ ਦੱਸ ਰਿਹਾ ਵੀ ਜਦ ਇੰਨਾ ਕੁ ਹੁੰਦਾ ਸੀਗਾ ਉਦੋਂ ਤੋਂ ਪਾਪਾ ਨਾਲ ਹੈਲਪ ਕਰਾਉਂਦਾ ਉੱਥੇ ਜਾ ਕੇ, ਤੇ ਹੁਣ ਵੀ ਨਾਲੇ ਵੀ ਐਂ ਵੀ ਨਹੀਂ ਕਿ ਹਾਂ ਵੀ ਫਟੇ ਪੁਰਾਣੇ ਕੱਪੜੇ ਪਾ ਕੇ ਚਾਹ ਦੇਣ ਜਾਈਦਾ। ਸਰ, ਜਿੱਦਾਂ ਕਾਲਜ ਨੂੰ ਆਈਦਾ ਟਿਪ ਟੋਪ ਰਹਿ ਕੇ, ਉੱਦਾਂ ਹੀ ਉੱਥੇ ਚਾਹ ਦੇਣ ਜਾਈਦੀ। ਮਤਲਬ ਕਦੀ ਸ਼ਰਮ ਨਹੀਂ ਕੀਤੀ, ਕੁਛ ਨਹੀਂ ਹੈ।
ਨਾਲ ਸਾਂਝੀਆਂ ਕਰੋ।
ਸਰ, ਆਤਿਸ਼ਬਾਜ਼ੀ ਦੀ ਆਵਾਜ਼ ਤੁਹਾਨੂੰ ਪਹਿਲੇ ਵੀ ਸੁਣਾਈ, ਮਤਲਬ ਜ਼ਿਆਦਾਤਰ ਇਹੀ ਫੇਮਸ ਹੈ ਮੇਰੀ। ਮੈਂ ਕਿਤੇ ਵੀ ਜਾਂਦਾ, ਉਹ ਇਹੀ ਕਹਿੰਦੇ ਵੀ ਹਾਂ ਵੀ ਮੁੰਡਾ ਪਟਾਕਿਆਂ ਵਾਲਾ। ਤੇ ਆਤਿਸ਼ਬਾਜ਼ੀ ਚਲੋ ਦੁਬਾਰਾ ਸੁਣਾ ਦਿੰਦਾ। ਤੇ ਕੁਝ ਕੁ ਆਵਾਜ਼ਾਂ ਹੋਰ ਹੈਗੀਆਂ ਸਰ, ਜਿੱਦਾਂ ਬੱਚਾ ਰੋਂਦਾ ਉਹਦੀ। ਤੇ ਕਾਂ, ਮੈਂ ਸਰ ਜਿੱਦਾਂ ਘਰੇ ਮੈਂ ਕੀ ਕਰਦਾ, ਕਿਤੇ ਮੈਂ ਬਾਹਰ ਗਿਆ ਹੋਵਾਂ ਕਿਤੇ ਖੁੱਲ੍ਹੀ ਜਗ੍ਹਾ 'ਚ, ਤਾਂ ਉੱਥੇ ਮੈਂ ਕਾਂ ਇਕੱਠੇ ਕਰ ਲੈਂਦਾ ਸਵੇਰੇ ਸਵੇਰੇ। ਤਾਂ ਉਹ ਕਾਂ ਜਿੱਦਾਂ ਕੋਇਲ ਦੀ ਆਵਾਜ਼, ਤੇ ਜਿੱਦਾਂ ਉਹਦੇ ਵਿਦਾਈ ਦਾ ਬੈਂਡ ਹੁੰਦਾ ਨਾ। ਤੇ ਜਿੱਦਾਂ ਇੱਕ ਬੱਚਿਆਂ ਦੀ ਪੀਪਣੀ ਵਾਲੀ ਚੱਪਲ ਹੁੰਦੀ, ਉਹਦੀ। ਜਾਨਵਰਾਂ ਚੋਂ ਜਿੱਦਾਂ ਸਰ ਚਿੜੀਆਂ ਹੋ ਗਈਆਂ, ਤੇ ਜਿੱਦਾਂ ਗਾਈਂ ਮੱਝ ਵਗੈਰਾ, ਕੱਟਾ ਬੋਲਦਾ।
ਸੋ।